ਤੁਹਾਡੀ ਆਪਣੀ Gurmeet Kaur Punjabi mom daily blog ਤੇ ਤੁਹਾਡਾ ਸਵਾਗਤ ਕਰਦੀ ਸਾਰਿਆਂ ਦਾ। ਆਪਾਂ ਬਣਾਉਣ ਲੱਗੇ ਛੋਟੇ ਛੋਟੇ ਕਿਊਟ ਕਿਊਟ ਪਰਵਲ, ਜਿਹੜੇ ਆਪਾਂ ਨੂੰ ਚਿੱਬੜਾਂ ਵਾਂਗੂ ਦਿਸਦੇ ਨੇ, ਪਰ ਚਿੱਬੜ ਨਹੀਂ ਹੁੰਦੇ ਹੈਗੇ। ਇਹ ਦਿੱਲੀ ਵਾਲੇ ਲੋਕ, ਜਿੰਨੇ ਸਾਊਥ ਇੰਡੀਅਨ ਲੋਕ ਨੇ, ਬਹੁਤ ਖਾਂਦੇ ਨੇ, ਬਹੁਤ ਵਧੀਆ। ਇਹ ਸਦਾਬਹਾਰ ਸਬਜ਼ੀ ਹੈਗੀ। ਇੱਕ ਇਹਦੀ ਵੱਲ ਕੱਢ ਛੱਡੋ ਤੇ ਇਹ ਉੱਪਰ ਚੜ੍ਹਾ ਦਿਓ ਤੁਸੀਂ ਦਰਖਤ ਦੇ, ਇਹ ਸੁੱਕਦੇ ਨਹੀਂ ਹੈਗੇ, ਬਹੁਤ ਵਧੀਆ ਬਣਦੇ ਨੇ, ਬਹੁਤ ਟੇਸਟੀ ਹੁੰਦੇ ਨੇ। ਤੇ ਆਪਾਂ ਲੱਗੇ ਸੀ ਬਣਾਉਣ, ਮੈਂ ਕਿਹਾ ਸਾਰੇ ਭੈਣ ਭਰਾਵਾਂ ਨਾਲ ਆਪਾਂ ਰੈਸਪੀ ਸਾਂਝੀ ਕਰ ਲੈਂਦੇ ਹਾਂ। ਤੇ ਚਲੋ ਤੁਹਾਨੂੰ ਦੱਸਦੇ ਹਾਂ ਆਪਾਂ ਇਹਦੇ ਵਾਸਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਲਈਆਂ ਨੇ ਤੇ ਕਿਸ ਤਰ੍ਹਾਂ ਆਪਾਂ ਸਹੀ ਸੋਹਣੇ ਤਰੀਕੇ ਨਾਲ, ਸੱਜੇ ਢੰਗ ਨਾਲ ਆਪਾਂ ਇਹਨਾਂ ਨੂੰ ਬਣਾਇਆ, ਤੇ ਤੁਹਾਨੂੰ ਵੀ ਦੱਸਦੀ ਹਾਂ। ਮੈਂ ਕਿਹਾ ਚੱਲ ਸਾਰੇ ਭੈਣ ਭਰਾਵਾਂ ਨੂੰ ਵੀ ਆਪਾਂ ਦੱਸ ਦਿੰਦੇ ਹਾਂ, ਇਹ ਬਹੁਤ ਵਧੀਆ ਬਣਦੇ ਨੇ ਤੇ ਤੁਸੀਂ ਵੀ ਜ਼ਰੂਰ ਬਣਾਇਆ ਕਰੋ। ਜੇ ਤੁਸੀਂ ਮੇਰੇ ਪੇ ਪੇਜ ਨੂੰ ਫਾਲੋ ਕਰ ਲਓ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਦਾ ਆਈਕਨ ਵਜਾਉਣਾ ਨਾ ਭੁੱਲਿਓ ਜੇ। ਤੇ ਅਗਲੀ ਵੀਡੀਓ ਲੈ ਕੇ ਫਿਰ ਜਲਦੀ ਹਾਜ਼ਰ ਹੋਵਾਂਗੇ। ਤਬ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੈਗੇ ਨੇ ਪਰਵਲ ਆਪਣੇ ਕੋਲ ਸੀ ਇੱਕ ਪੌਂਡ, ਤੇ ਤੁਹਾਨੂੰ ਦਿਖਾਉਂਦੀ ਪਏ ਰੇ ਤੇ ਇਦਾਂ ਹੋ ਗਏ ਨੇ ਪੀਲੇ। ਜ਼ਿਆਦਾ ਦਿਨ ਨਹੀਂ ਇਹ ਰੱਖਣੇ ਹੈਗੇ, ਪੀਲੇ ਹੋ ਜਾਂਦੇ ਨੇ। ਤੇ ਬਹੁਤ ਵਧੀਆ ਦੀ ਸਬਜ਼ੀ ਬਣਦੀ ਹੈ। ਇੱਕ ਕਰਾਂਗੇ ਵਿੱਚ ਆਪਾਂ ਆਲੂ ਐਡ, ਤੇ ਆਪਾਂ ਧੋ ਧਾ ਕੇ ਰੱਖ ਲਏ ਸੀ ਸਾਫ ਸੁਥਰੇ। ਹੁਣ ਇਹਨਾਂ ਦੀ ਕਟਿੰਗ ਕਰਦੇ ਹਾਂ। ਮੈਂ ਕਿਹਾ ਦਿਖਾਵਾਂ ਤੁਹਾਨੂੰ, ਪਰਵਲ ਦੀ ਵੀ ਸਬਜ਼ੀ ਬਣਦੀ ਹੈ। ਆਪਣੇ ਜਿਵੇਂ ਇੰਡੀਆ 'ਚ ਚਿੱਬੜ ਹੁੰਦਾ, ਉੱਦਾਂ ਹੁੰਦਾ ਇਹ ਚਿੱਬੜ। ਪੈਨ ਹੋ ਗਿਆ ਆਪਣਾ ਗਰਮ। ਇੱਥੇ ਕਰਦੇ ਹਾਂ ਆਪਾਂ ਤਿੰਨ ਚਾਰ ਚਮਚੇ ਤੇਲ ਐਡ, ਕਿ ਥੋੜ੍ਹਾ ਜਿਹਾ ਤੇਲ ਲੱਗੇਗਾ। ਇਹ ਸਰੋਂ ਦੇ ਤੇਲ ਵਿੱਚ ਬਹੁਤ ਵਧੀਆ ਬਣਦੇ ਨੇ। ਆਪਾਂ ਬਣਾਉਣ ਲੱਗੇ ਹਾਂ ਅਵੋਕਾਡੋ ਆਇਲ ਵਿੱਚ। ਤੇਲ ਜ਼ਿਆਦਾ ਨਹੀਂ ਹੋਣਾ ਚਾਹੀਦਾ ਤੇ ਘੱਟ ਵੀ ਨਹੀਂ ਹੋਣਾ ਚਾਹੀਦਾ। ਤੇ ਇੱਥੇ ਐਡ ਕਰ ਦਿਆਂਗੇ ਆਪਾਂ ਟੀ ਸਪੂਨ ਜੀਰਾ। ਜੀਰਾ ਆਪਣਾ ਗਿਆ ਤੜਫ, ਤੇ ਹੁਣ ਐਡ ਕਰਾਂਗੇ ਪਰਵਲ। परवल के पीछे चंबे का गांव, चंबे के गांव में दो प्रेमी रहते हैं, चंबे के गांव में दो प्रेमी रहते हैं। ਹਾਂ, ਇਹ ਉਹ ਨਾਮ ਹੈ ਪਰਵਲ।
ਤੇ ਆਪਾਂ ਹੁਣ ਇਹਨਾਂ ਨੂੰ ਉੱਪਰੋਂ ਦਿਆਂਗੇ ਢੱਕ ਇਸ ਤਰ੍ਹਾਂ, ਤੇ ਫਲੇਮ ਕਰ ਦਿਆਂਗੇ ਘੱਟ। ਘੱਟ ਫਲੇਮ ਤੇ ਪੱਕਣਗੇ। ਜਿੰਨੇ ਸਲੋ ਫਲੇਮ ਤੇ ਪੱਕਣਗੇ, ਉਨੇ ਟੇਸਟੀ ਬਣਨਗੇ। ਫਲੇਮ ਕਰਤਾ ਆਪਾਂ ਘੱਟ ਇੱਥੇ, ਤੇ ਆਪਾਂ ਆਲੂ ਛਿੱਲ ਲਓ ਜੀ। ਅਭੀ ਆਪਾਂ ਆਲੂ ਐਡ ਕਰਦੇ ਨੇ। ਆਲੂ ਆਪਾਂ ਸਮਾਲ ਸਾਈਜ਼ ਦਾ ਪਾਉਣ ਲੱਗੇ ਵਿੱਚ। ਇਹ ਦੇਖੋ, ਇਸ ਤਰ੍ਹਾਂ ਧੋ ਕੇ, ਪਹਿਲਾਂ ਛਿੱਲ ਕੇ, ਫਿਰ ਧੋ ਕੇ ਇਸ ਤਰ੍ਹਾਂ ਸਮਾਲ ਪੀਸ ਲੰਬੇ ਸੇਮ ਕੱਟਣੇ ਨੇ ਆਪਾਂ। ਇਹ ਬਿਲਕੁਲ ਸਿੰਪਲ ਰੈਸਪੀ ਹੈਗੀ ਹੈ, ਇਹ 'ਚ ਤੜਕਾ ਨਹੀਂ ਜਾਂਦਾ। ਮੈਂ ਬਹੁਤ ਬਣਾਉਂਦੀ, ਮੈਂ ਇਸ ਕਿਹਾ ਇਸ ਕਰਕੇ ਤੁਹਾਨੂੰ ਵੀ ਦੱਸਦੀ ਹਾਂ ਇਹ ਆਪਾਂ ਬਣਾਉਣੀ ਹੈ ਰੈਸਪੀ। ਇਹ ਹੈਗੀ ਅੱਧਾ ਟੀਸਪੂਨ ਸੌਂਫ, ਅੱਧਾ ਤੋਂ ਜ਼ਿਆਦਾ ਆਪਣੇ ਕੋਲ ਹੈਗਾ ਇੱਕ ਕੜੀ ਪਾਊਡਰ ਹੈ, ਇੱਕ ਧਨੀਆ ਪਾਊਡਰ, ਨਮਕ ਸਵਾਦ ਅਨੁਸਾਰ, ਘੱਟੇ ਪਾਣੇ ਕਿ ਜ਼ਿਆਦਾ ਨਾ ਹੋ ਜੇ। ਅੱਧਾ ਟੀਸਪੂਨ ਆਪਾਂ ਹਲਦੀ ਐਡ ਕਰਾਂਗੇ। ਅੱਧੇ ਟੀਸਪੂਨ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਪਣੇ ਕੋਲ ਗਰਮ ਮਸਾਲਾ, ਕਿਉਂਕਿ ਜ਼ਿਆਦਾ ਆਪਾਂ ਮਸਾਲੇ ਨਹੀਂ ਐਡ ਕਰਨੇ ਹੈਗੇ। ਇਹ ਹੈਗੀ ਆਪਣੇ ਕੋਲ ਰੈੱਡ ਚਿੱਲੀ, ਅਤੇ ਰੈੱਡ ਚਿੱਲੀ ਆਪਾਂ ਨਹੀਂ ਪਾਉਣੀ ਹੈਗੀ ਕਿਉਂਕਿ ਰਾਣੀ ਮਾਤਾ ਨੇ ਵੀ ਹੀ ਸਬਜ਼ੀ ਖਾਣੀ ਹੈ। ਅਤੇ ਜੇ ਮੈਂ ਰੈੱਡ ਚਿੱਲੀ ਪਾਉਂਦੀ, ਮੈਂ ਤੁਹਾਨੂੰ ਦੱਸ ਦਿੰਦੀ ਅੰਦਾਜ਼ੇ ਵਾਸਤੇ ਮੈਂ ਇੰਨੀ ਪਾਣੀ ਸੀ ਕਿ ਜ਼ਿਆਦਾ ਇਹਦੇ ਵਿੱਚ ਮਿਰਚ ਨਹੀਂ ਚੰਗੀ ਲੱਗਦੀ ਹੈਗੀ, ਅਤੇ ਆਪਾਂ ਇੱਥੇ ਮਿਰਚ ਐਡ ਨਹੀਂ ਕਰਨ ਲੱਗੇ। ਇੰਨੀ ਕੁ ਪਾ ਦਿਆਂਗੇ ਸਿਰਫ ਟੇਸਟ ਵਾਸਤੇ, ਜ਼ਿਆਦਾ ਨਹੀਂ ਐਡ ਕਰਨੀ। ਜਿੱਦਾਂ ਆਪਾਂ ਤਿੱਖੀ ਖਾਂਦੇ ਉਨੀ ਨਹੀਂ ਐਡ ਕਰਨੀ। ਅਤੇ ਹੁਣ ਆਪਾਂ ਇਹਨੂੰ ਕਰ ਦਿਆਂਗੇ ਇਸ ਤਰ੍ਹਾਂ ਮਿਕਸ। ਹੁਣ ਆਪਾਂ ਢੱਕ ਦੇਵਾਂਗੇ ਕਿਉਂਕਿ ਇਹ ਮੱਠੇ ਸੇਕ 'ਤੇ ਸਬਜ਼ੀ ਬਣੇਗੀ, ਬਹੁਤ ਵਧੀਆ ਬਣਦੀ ਹੈ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੇ, ਅਤੇ ਵੀਡੀਓ ਸਕਿੱਪ ਨਾ ਕਰਿਆ ਕਰੋ। ਇਸੇ ਤਰ੍ਹਾਂ ਜਿੱਦਾਂ ਮੈਂ ਨਮਕ ਮਸਾਲੇ ਪਾਉਂਦੀ ਹਾਂ, ਇੱਦਾਂ ਪਾਓ। ਜੇ ਘੱਟ ਵੱਧ ਖਾਂਦੇ ਹੋ ਤਾਂ ਘੱਟ ਵੱਧ ਕਰ ਲਓ ਆਪਣੇ ਹਿਸਾਬ ਨਾਲ, ਅਤੇ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਜੀ। ਇਸ ਤਰ੍ਹਾਂ ਦੀ ਬਣੇਗੀ ਜਿੱਦਾਂ ਦੀ ਅਸੀਂ ਬਣਾਉਂਦੇ ਹਾਂ। ਲਓ ਜੀ, ਹੁਣ ਆਪਾਂ ਪਲੇਟਿੰਗ ਕਰ ਦਿੰਦੇ ਹਾਂ। ਦੇਖੋ ਕਲਰ ਦੇਖੋ ਕਿੰਨਾ ਸੋਹਣਾ ਨਿਖਰ ਕੇ ਆਇਆ। ਦੇਖੋ ਜੀ, ਇਹ ਖਾਓ ਤੁਸੀਂ ਪਲੇਨ ਰੋਟੀ ਨਾਲ, ਤੁਸੀਂ ਖਾਓ ਪਰੌਂਠੇ ਨਾਲ, ਤੁਸੀਂ ਖਾਓ ਤੰਦੂਰੀ ਰੋਟੀ ਨਾਲ, ਜਿੱਦਾਂ ਮਰਜ਼ੀ ਇਹਨੂੰ ਤੁਸੀਂ ਇੰਜੋਏ ਕਰੋ। ਤੇ ਬਣਾਏ ਜ਼ਰੂਰ ਤੁਸੀਂ, ਬਹੁਤ ਵਧੀਆ ਬਣੀ ਹੈ। ਮੈਂ ਜਰਾ ਟੱਕਾ ਨਾ, ਦੇਖੋ ਕਿੰਨਾ ਸੋਹਣਾ ਕਲਰ ਹੈ। ਸਿੰਪਲ ਸਾਦੀ ਬਿਲਕੁਲ ਰੈਸਪੀ ਹੈ।